ਲਓ ਵੀ ਮਿੱਤਰੋ, ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਹੋਰ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਘੈਂਟ ਹੋਵੋਗੇ। ਤੇ 2-3 ਦਿਨ ਹੋ ਗਏ ਆਪਾਂ ਬਲੌਗ ਨਹੀਂ ਪਾਇਆ, ਤੇ ਕਣਕਾਂ ਕੁਣਕਾਂ ਰਮਾਤੀਆਂ ਤੇ ਹੋ ਗਏ ਵਿਹਲੇ। ਤੇ ਮੋਬਾਈਲ ਸੀ ਪ੍ਰਦੀਪ ਸਿੰਘ ਲਵੇ, ਬੁਖਾਰ ਹੋ ਰਿਹਾ ਸੀ ਉਹਨੂੰ, ਕੰਡ ਵਜਿਆ ਸੀ, ਉਹਨੂੰ ਦਵਾਈ ਦਵੂਈ ਦਵਾਈ ਹੈ ਤੇ ਹੁਣ ਪਹਿਲਾਂ ਨਾਲੋਂ ਠੀਕ ਹੈ, ਫਰਕ ਹੈ। ਤੇ ਹਰਾ ਹੁਰਾ ਵੱਢਦੇ ਹਾਂ ਹੁਣ, ਪਸ਼ੂਆਂ ਨੂੰ ਪਾਉਂਦੇ ਹਾਂ ਕੱਖ, ਤੇ ਫੇਰ ਜਾਵਾਂਗੇ ਇੱਕ ਦੋ ਦਿਨਾਂ ਨੂੰ ਵਿਆਹ 'ਚ, ਕਰਾਂਗੇ ਇੰਜੋਏ ਉੱਥੇ। ਤੇ ਰੱਬ ਨੇ ਕਰ ਰੱਖੀ ਆ ਬੱਦਲਵਾਈ ਤੇ ਲੱਗਦਾ ਮੀਂਹ ਪਾਊਗਾ, ਤੇ ਊਂ 2-3 ਦਿਨਾਂ ਦਾ ਝੜ ਵੀ ਹੈਗਾ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ। ਤੇ ਕਣਕਾਂ ਆ ਰਹੀਆਂ ਨੇ ਗਮੋਲੇ, ਤੇ ਤੜਕੇ ਤਾਂ ਰੱਬ ਨੇ ਧੁੰਦ ਜਿਹੀ ਪਾ ਰੱਖੀ ਸੀ।